ਵੀਰ, ਥਾਨੇ ਕਦੇ ਸੋਚਿਆ ਵੀ ਰੱਬ ਨੇ ਜਿਹੜਾ ਆਪਾਂ ਨੂੰ ਦਿਮਾਗ ਬਖਸ਼ਿਆ, ਜਿਨ੍ਹਾਂ ਨੂੰ ਜਿਤਨਾ ਜਿਤਨਾ ਵੀ ਬਖਸ਼ਿਆ, ਬਈ ਯੋ ਦਿਮਾਗ ਰੱਬ ਨੇ ਖੋਪੜੀ ਕੇ ਵਿੱਚ ਪਾਇਆ, ਖੋਪੜੀ ਕੇ ਅੰਦਰ ਫਿੱਟ ਕਰਿਆ, ਐਨ ਮਜ਼ਬੂਤ ਖੋਪੜੀ ਕੇ ਵਿੱਚ। ਅਰ ਜੇ ਖੋਪੜੀ ਦੇ ਬਾਹਰ ਹੁੰਦਾ, ਫਿਰ ਲੋਕ ਉਧਾਰਾ ਮੰਗ ਕੇ ਲੈ ਜਾਂਦੇ ਵੀਰ। ਇਸੀ ਕਰਕੇ ਰੱਬ ਨੂੰ ਪਤਾ ਤਾ, ਇਸ ਨੂੰ ਖੋਪੜੀ ਕੇ ਅੰਦਰ ਪਾਓ। ਅਰ ਜੇ ਉਧਾਰ ਦੇਣੇ ਵਾਲਾ ਕੰਮ ਹੁੰਦਾ, ਫਿਰ ਬਰੈਂਪਟਨ ਕੇ ਵਿੱਚ ਜਿਸ ਤਰ੍ਹਾਂ ਲੋਕ ਕੰਮ ਕਰਾ ਕਾ ਪੈਸੇ ਨਹੀਂ ਦਿੰਦੇ, ਇਸ ਤਰ੍ਹਾਂ ਫਿਰ ਲੋਕਾਂ ਨੇ ਵੀਰ ਦਿਮਾਗ ਵੀ ਨਹੀਂ ਮੋੜਿਆ ਕਰਨਾ ਤਾ ਥਾਰਾ। ਬਹਾਨੇ ਮਾਰੀ ਜਾਇਆ ਕਰਨ ਦੇ, ਅੱਜ ਯਾਰ ਦਿਮਾਗ ਉੱਥਾ ਪਿਆ, ਘਰਾਂ ਭੁੱਲ ਗਿਆ, ਵਾਹ ਹੋ ਗਿਆ, ਇਹ ਹੋ ਗਿਆ। ਜਿਸ ਤਰ੍ਹਾਂ ਹੀ ਉਹ ਵੀਰ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਬਰੈਂਪਟਨ ਦੇ ਵਿੱਚ ਖਾਸ ਕਰਕੇ ਹਮਾਰੇ Desi ਬਹੁਤ ਛੋਕਰੇ ਛੋਕਰੀਆਂ ਕੇ ਪੈਸੇ ਮਾਰ ਲਿਆ। ਪੈਸੇ ਮਾਰਨ ਵਾਸਤਾ ਉਨਕਾ ਦਿਮਾਗ ਵਰਤਾ। ਤਾਂ ਹੀ ਰੱਬ ਨੇ ਵੀਰ ਦਿਮਾਗ ਜਿਹੜਾ ਖੋਪੜੀ ਦੇ ਵਿੱਚ ਪਾਇਆ। ਦੇ ਦੇ ਕਰੋ ਯਾਰ ਪੈਸੇ, ਬੰਦੇ ਕੀ ਮਿਹਨਤ ਕੇ ਪੈਸੇ ਹੋਵਾਂ। ਹੈਂ, ਚਾਰ ਦਿਹਾੜੀਆਂ ਉਸਤੇ ਲਵਾ ਲੀਆਂ, ਚਾਰ ਉਸਤੇ ਲਵਾ ਲੀਆਂ, ਚਾਰ ਉਸਤੇ ਲਵਾ ਲੀਆਂ, ਥਾਰਾ ਤਾਂ ਹੋ ਗਿਆ ਮਹੀਨਾ ਪੂਰਾ। ਅਗਲਾ ਕਿੱਥਾ ਜਾਏ ਦੱਸ, ਚਾਰ ਦਿਹਾੜੀਆਂ ਲਾ ਕਾ? ਬੇਨਤੀ ਕਰ ਰਿਹਾ ਵੀਰ, ਮਾੜਾ ਜਿਹਾ ਗੌਰ ਕਰਿਓ ਜਿਹੜੇ ਪੈਸੇ ਪੂਸੇ ਦੱਬਾਂ।